ਨਮਸਤੇ ਜੀ ਤੁਹਾਡੇ ਸਾਡੀ ਦੁੱਲਾ ਫੈਮਿਲੀ 'ਚ ਜੀ। ਸਵੇਰ ਦਾ ਟਾਈਮ ਆ ਤੇ ਮੈਂ ਉੱਠ ਗਈ ਆ ਤੇ ਮੰਮੀ ਹੁਣੀ ਸੁੱਤੇ ਪਏ ਆ, ਮੇਰੀ ਭੈਣ ਵੀ ਸੁੱਤੀ ਪਈ ਆ, ਕਿਉਂਕਿ ਉਹਨਾਂ ਨੂੰ ਬੁਖਾਰ ਚੜ੍ਹਿਆ ਨਾ, ਉਹਨਾਂ ਦੀ ਸਿਹਤ ਨਹੀਂ ਠੀਕ ਹੈਗੀ ਇਸ ਟਾਈਮ। ਤੇ ਬਰਸਾਤ ਕਰਕੇ ਜੀ ਸਾਰੇ ਘਰੋਂ ਘਰੀ ਬਹੁਤ ਬਿਮਾਰ ਪਏ ਆ। ਤੇ ਮੈਂ ਹੁਣ ਉੱਠ ਗਈ ਤੇ ਮੈਂ ਨਾਲੇ ਚਾਹ ਬਣਾਉਂਗੀ ਤੇ ਨਾਲੇ ਪਰੌਂਠੇ ਬਣਾਉਂਗੀ। ਤੇ ਤੁਸੀਂ ਜੀ ਵੀਡੀਓ ਸਾਰੀ ਦੇਖਿਓ ਜੀ, ਲਾਈਕ ਕਮੈਂਟ ਮੇਰੇ ਭੈਣ ਭਰਾ ਸਾਰੇ ਕਰ ਦਿਆ ਕਰੋ ਜੀ। ਇੱਕ ਪਾਸੇ ਮੈਂ ਚਾਹ ਰੱਖ ਦਿੱਤੀ ਹੈ ਤੇ ਦੂਜੇ ਪਾਸੇ ਮੈਂ ਆਟਾ ਗੁੰਨ ਦਿੱਤਾ ਆ। ਤੇ ਸਾਡੇ ਜੀ ਇੱਦਾਂ ਮੈਂ ਤਾਂ ਮੇਰੀ ਮੰਮੀ, ਮੇਰਾ ਡੈਡੀ ਵੀ ਸੀ, ਤੇ ਅਸੀਂ ਜੀ ਸਵੇਰ ਨੂੰ ਚਾਹ ਦੇ ਨਾਲ ਪਰੌਂਠਾ ਖਾਣਾ ਹੀ ਖਾਣਾ ਆ। ਤੇ ਬਾਕੀ ਮੇਰੇ ਭੈਣ ਭਰਾ ਨਹੀਂ ਖਾਂਦੇ ਸੀਗੇ ਤੇ ਮੇਰਾ ਭਰਾ ਵੀ ਇੱਦਾਂ ਹੀ ਖਾਂਦਾ ਸੀ। ਚਾਹ ਦੇ ਨਾਲ ਸਾਨੂੰ ਜੀ ਪਰੌਂਠਾ ਚਾਹੀਦਾ ਚਾਹੀਦਾ ਹੈ। ਤੇ ਹੁਣ ਮੈਂ ਚਾਹ ਰੱਖੀ ਹੈ ਤੇ ਇੱਕ ਪਾਸੇ ਆਟਾ ਗੁੰਨਿਆ। ਥੋੜ੍ਹੇ ਟਾਈਮ ਤੱਕ ਮੈਂ ਪਰੌਂਠੇ ਬਣਾਉਂਗੀ ਤੇ ਫਿਰ ਅਸੀਂ ਚਾਹ ਪਾਣੀ ਪੀਵਾਂਗੇ ਸਵੇਰ ਦਾ। ਤੇ ਅੱਜ ਦੇਖੋ ਜੀ, ਤਵਾ ਜੀ ਅਸੀਂ ਹੁਣ ਲੱਗੀ ਮੈਂ ਪਰੌਂਠੇ ਬਣਾਉਣ। ਬਸ ਜੀ ਸਾਡੀ ਚਾਹ ਬਣ ਕੇ ਤਿਆਰ ਹੋ ਗਈ ਆ, ਆਟਾ ਵੀ ਤਿਆਰ ਹੋ ਗਿਆ ਆ। ਹੁਣ ਆਪਾਂ ਬਣਾਵਾਂਗੇ ਪਰੌਂਠੇ। ਤੇ ਪਹਿਲਾਂ ਆਪਾਂ ਮੰਮਾ ਨੂੰ ਚਾਹ ਤੇ ਪਰੌਂਠੇ ਖਿਲਾਵਾਂਗੇ, ਫਿਰ ਉਹਨਾਂ ਨੂੰ ਦਵਾਈ ਦੇਵਾਂਗੇ। ਜੀ ਰੱਬ ਸਾਰਿਆਂ ਨੂੰ ਠੀਕ ਠਾਕ ਰੱਖੇ ਪਰਮਾਤਮਾ। ਤੇ ਜਦੋਂ ਘਰ 'ਚ ਕੋਈ ਬਿਮਾਰ ਹੋ ਜਾਂਦਾ ਨਾ, ਬਹੁਤ ਮਨ ਖਰਾਬ ਜਿਹਾ ਹੁੰਦਾ ਆ। ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ। ਸਵੇਰ ਦਾ ਟਾਈਮ ਆ, ਬਹੁਤ ਔਖਾ ਹੈ ਜੀ। ਸਾਰੀ ਰਾਤ ਨਹੀਂ ਮੰਮੀ ਸੁੱਤੇ ਹੈਗੇ, ਬਹੁਤ ਜ਼ਿਆਦਾ ਬੁਖਾਰ ਚੜ੍ਹਿਆ ਸੀ, ਦਵਾਈ ਤਾਂ ਖਾਧੀ ਸੀਗੀ, ਪਰ ਯਕਦਮ ਹੀ ਨਹੀਂ ਫਰਕ ਪੈ ਰਿਹਾ। ਮੌਸਮ ਵੀ ਨਾ ਥੋੜ੍ਹਾ ਇੱਦਾਂ ਦਾ, ਮੈਂ ਤਾਂ ਕਹਿੰਦੀ ਹੁਣ ਹਜੇ ਰੱਬ ਬਸ ਕਰੇ, ਮੀਂਹ ਨਾ ਪਾਵੇ। ਆਪਾਂ ਜੀ ਕਰਾਂਗੇ ਪਰੌਂਠਾ ਤਿਆਰ। ਅੱਵਲ ਤਾਂ ਜੀ ਜਦੋਂ ਮੇਰੀ ਮੰਮੀ ਠੀਕ ਹੁੰਦੇ ਆ ਤਾਂ ਅਸੀਂ ਨਹੀਂ ਜੀ ਇਹ ਕੰਮ ਕਰੀਦਾ, ਸਾਡੀ ਮੰਮੀ ਜ਼ਿਆਦਾਤਰ ਕਰਦੇ। ਹਾਂ, ਕਿਤੇ ਕਰ ਵੀ ਲਈ, ਇੱਕ ਬਣਾ ਵੀ ਲਈ ਦੀ ਰੋਟੀ, ਪਰ ਜ਼ਿਆਦਾਤਰ ਮੇਰੀ ਮੰਮੀ ਰੋਟੀ ਪਾਣੀ ਮੇਰੀ ਮੰਮੀ ਬਣਾਉਂਦੀ ਹੈ, ਸਾਫ਼ ਸਫਾਈ ਜੀ ਅਸੀਂ ਕਰੀਦੀ ਹੈ। ਅਸੀਂ ਜੀ ਸਾਫ਼ ਸਫਾਈ ਕਰੀਦੀ ਤੇ ਸਾਡੀ ਮੰਮੀ ਹੀ ਰੋਟੀ ਪਾਣੀ ਬਣਾਉਂਦੀ ਸਵੇਰ ਨੂੰ ਜੀ, ਕਿਉਂਕਿ ਸਾਨੂੰ ਸਵੇਰ ਨੂੰ ਹੁੰਦਾ, ਪਹਿਲਾਂ ਤਾਂ ਸਾਨੂੰ ਸ਼ੁਰੂ ਤੋਂ ਮੰਮੀ ਨੇ ਗਜਾਇਆ ਆ, ਸਵੇਰ ਨੂੰ ਉੱਠਦੇ ਨੂੰ ਪਹਿਲਾਂ ਸਾਨੂੰ ਚਾਹ ਚਾਹੀਦੀ ਹੈ ਜੀ, ਫੇਰ ਕੰਮ ਅਸੀਂ ਕਰੀਦਾ ਆ। ਨਹੀਂ ਤਾਂ ਅਸੀਂ ਮੰਜੇ 'ਤੇ ਜਦੋਂ ਉੱਠੀਦਾ ਨਾ, ਪਹਿਲਾਂ ਚਾਹ ਹੀ ਭਾਲੀ ਦੀ ਹੈ। ਪਹਿਲਾਂ ਤੇ ਮੰਮੀ ਨੇ ਸਾਨੂੰ ਗਜਾਇਆ ਜੀ, ਕੀ ਕਰੀਏ, ਸਹੁਰੇ ਘਰ ਤਾਂ ਆਪ ਬਣਾ ਬਣਾ ਕੇ ਪੀਣੀ ਪੈਂਦੀ ਹੈ ਜੀ, ਇੱਥੇ ਨਹੀਂ ਹੈਗੀ। ਇੱਥੇ ਤਾਂ ਜੇ ਬਾਈ ਚਾਂਸ ਮੰਮੀ ਬਿਮਾਰ ਹੋਵੇ ਤਾਂ ਸਾਨੂੰ ਆਹ ਕੰਮ ਕਰਨਾ ਪੈਂਦਾ ਹੈ, ਨਹੀਂ ਤਾਂ ਸਾਡਾ ਆਪਣਾ ਬਸ ਘਰ ਦਾ ਹੀ ਕੰਮ ਆ ਜੀ। ਸਾਰਾ ਦਿਨ ਜੀ ਵਿਹਲੇ। ਤੇ ਮੰਮੀ ਨੂੰ ਹੁੰਦਾ ਆ, ਮੰਮੀ ਨੇ ਦੁਪਹਿਰ ਦੀ ਰੋਟੀ, ਸਵੇਰ ਦੀ ਰੋਟੀ, ਦਾਲ ਸਬਜ਼ੀ। ਅਸੀਂ ਕਹੀਦਾ ਵੀ ਆ, ਮੰਮੀ ਹੁਣ ਅਸੀਂ ਆਪ ਬਣਾ ਲਿਆ ਕਰਨੀ ਆ, ਕੋਈ ਗੱਲ ਨਹੀਂ, ਉੱਥੇ ਵੀ ਅਸੀਂ ਆਪੇ ਬਣਾਈ ਦੀ ਸੀ। ਮੰਮੀ ਕਹਿੰਦੀ, ਨਹੀਂ ਨਹੀਂ, ਮੈਨੂੰ ਵਧੀਆ ਲੱਗਦਾ ਹੈ। ਤੇ ਤਾਂ ਕਰਕੇ ਮੰਮੀ ਸਾਡੇ ਉੱਪਰ ਕੁਛ ਸੱਟਦੀ ਨਹੀਂ ਹੈਗੀ, ਆਪ ਹੀ ਸਾਰਾ ਕੰਮ ਕਰ ਲੈਂਦੇ ਆ ਰੋਟੀ ਪਾਣੀ ਦਾ। ਬਸ ਮੰਮੀ ਕਹਿੰਦੀ, ਮੇਰੇ ਤੋਂ ਸਫਾਈ ਸਫੂਈ ਦਾ ਮੈਨੂੰ ਕੰਮ ਔਖਾ ਆ ਘਰ ਦਾ, ਤੇ ਤੁਸੀਂ ਬਸ ਆਹ ਕਰ ਲਓ ਤੇ ਬਾਕੀ ਮੈਂ ਆਪੇ ਸਾਰਾ ਕੰਮ ਕਰ ਲੈਣਾ ਜੀ। ਗਰਮੀਆਂ ਨੂੰ ਤਾਂ ਜੀ ਰੋਟੀ ਪਾਣੀ ਬਹੁਤ ਔਖਾ ਲੱਗਦਾ ਨਾ, ਜਦੋਂ ਗਰਮੀ ਜ਼ਿਆਦਾ ਹੁੰਦੀ, ਰਸੋਈ 'ਚ ਬਹੁਤ ਗਰਮੀ ਹੁੰਦੀ ਹੈ, ਫਿਰ ਵੀ ਮੇਰੀ ਮੰਮੀ ਆਪੇ ਹੀ ਲੱਗਦੀ ਆ, ਨਾ ਮੇਰੀ ਭਰਜਾਈ ਨੂੰ ਆਉਂਦੀ ਹੈ ਜੀ। ਮੇਰੀ ਭਰਜਾਈ ਵੀ ਨਹੀਂ ਰੋਟੀ ਪਾਣੀ ਨੂੰ ਲੱਗਦੀ ਹੈਗੀ। ਉਹਨਾਂ ਨੂੰ ਵੀ ਮੰਮੀ ਨੇ ਕਿਹਾ ਕਿ ਮੈਂ ਆਪੇ ਹੀ ਬਣਾ ਲੈਣੀ, ਕਿਉਂਕਿ ਮੰਮੀ ਨੂੰ ਸ਼ੌਂਕ ਬਹੁਤ ਆ। ਮੰਮੀ ਮੇਰੀ ਨੂੰ ਬਹੁਤ ਜ਼ਿਆਦਾ ਸ਼ੌਂਕ ਆ, ਤੇ ਤਾਂ ਕਰਕੇ ਮੰਮੀ ਨੂੰ ਸਾਡੇ ਹੱਥ ਦੀ ਮੰਮੀ ਨੂੰ ਬਹੁਤੀ ਰੋਟੀ ਵੀ ਨਹੀਂ ਪਸੰਦ ਹੈਗੀ, ਸਾਡੇ ਹੱਥ ਦੀ ਰੋਟੀ ਵੀ ਨਹੀਂ ਮੰਮੀ ਨੂੰ ਪਸੰਦ ਹੈਗੀ। ਤਾਂ ਕਰਕੇ ਮੰਮੀ ਆਪ ਹੀ ਰੋਟੀ ਬਣਾ ਕੇ ਖੁਸ਼ ਵਾ। ਸਾਡੇ ਜੀ, ਅਸੀਂ ਜੀ ਸਾਰੇ ਰਲ ਮਿਲ ਕੇ ਰਹਿੰਦੇ ਹਾਂ ਤੇ ਬਹੁਤ ਬਹੁਤ ਵਧੀਆ ਜੀ ਟਾਈਮ ਪਾਸ ਹੋਈ ਜਾਂਦਾ, ਬਹੁਤ ਜ਼ਿਆਦਾ ਵਧੀਆ ਹੋ ਰਿਹਾ ਹੈ ਜੀ। ਆਪਣਾ ਪਰਮਾਤਮਾ ਕਰੇ ਸਾਡੀ ਮਾਂ ਰਾਜੀ ਖੁਸ਼ੀ ਰਵੇ, ਬਸ ਰੱਬ ਮੂਹਰੇ ਇਹੀ ਅਰਦਾਸ ਹੈ ਜੀ। ਤੇ ਤੁਸੀਂ ਮੇਰੇ ਭੈਣ ਭਰਾ ਸਾਰੇ ਜਣੇ ਨਾ ਆਪਣੀ ਵੀਡੀਓ ਲਾਈਕ ਕਮੈਂਟ ਮੇਰੇ ਭੈਣ ਭਰਾ ਜ਼ਰੂਰ ਕਰ ਦਿਆ ਕਰੋ, ਆਪਣੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜਿਹੜੇ ਵੀ ਜਿੰਨੇ ਵੀ ਲਾਈਵ ਵਿੱਚ ਆਉਂਦੇ ਮੇਰੇ ਭੈਣ ਭਰਾ, ਸਾਰੇ ਜਣੇ ਜੀ, ਸਾਰੇ ਜਣੇ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਤੁਹਾਡਾ ਬਹੁਤ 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 ਧੰਨਵਾਦ ਹੈ ਜੀ। ਆਹ ਦੇਖੋ ਜੀ, ਪਰੌਠਾ ਹੋ ਗਿਆ ਤਿਆਰ ਮੇਰਾ। ਆਪਾਂ ਪਕਾਉਣ ਲੱਗੇ ਦੂਜਾ ਪਰੌਠਾ, ਠੀਕ ਆ। ਸਾਰੇ ਜਣੇ ਸਪੋਰਟ ਕਰਿਆ ਕਰੋ ਜੀ, ਸਾਰਿਆਂ ਨੂੰ ਮਾਰੇ ਬਾਰ ਬਾਰ ਜੀ ਅਸੀਂ ਇਹੀ ਕਹਿਣਾ ਹੈ ਸਾਡਾ ਵੀ ਸਪੋਰਟ ਕਰਿਆ ਕਰੋ ਜੀ। ਤੇ ਬਸ ਮੇਰੀ ਮੰਮੀ ਠੀਕ ਹੋ ਜਾਵੇ, ਸਾਰੇ ਜਣੇ ਠੀਕ ਹੋ ਜਾਣ ਤੇ ਵਧੀਆ ਲੱਗਦਾ ਜੀ, ਹੱਸਦਾ ਖੇਡਦਾ ਪਰਿਵਾਰ ਸੋਹਣਾ ਲੱਗਦਾ ਆ। ਤੇ ਪਰਮਾਤਮਾ ਮਿਹਰ ਰੱਖੇ ਹੁਣ, ਮੀਂਹ ਮੂੰਹ ਨਾ ਹੁਣ ਪਾਵੇ ਤੇ ਬਹੁਤ ਪੈ ਗਿਆ ਆ। ਦਾਤਾ ਮਿਹਰ ਕਰੇ, ਸਭ ਤੇ ਮਿਹਰ ਕਰੇ ਦਾਤਾ, ਦਾਤਾ ਸਭ ਤੇ ਮਿਹਰ ਕਰੇ ਆ ਜੀ। ਸਾਡੇ ਜੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਆਪਣੇ ਲਾਈਵ ਵਿੱਚ ਜਿੰਨੇ ਵੀ ਆਉਂਦੇ ਆ ਸਾਰੇ ਜਣੇ, ਸਾਰੇ ਜਣੇ, ਸਾਰੇ ਜਣੇ ਸਪੋਰਟ ਕਰਿਆ ਕਰੋ। ਮੇਰੇ ਪਰੌਂਠੇ ਥੋੜ੍ਹੇ ਵੱਡੇ ਹੁੰਦੇ ਆ, ਮੰਮੀ ਦੇ ਪਰੌਂਠੇ ਵਧੀਆ ਹੁੰਦੇ ਆ। ਮੇਰੀ ਮੰਮੀ ਦੇ ਪਰੌਂਠੇ ਬਹੁਤ ਕੂਲੇ ਕੂਲੇ ਜਿਹੇ ਹੁੰਦੇ। ਮੇਰੀ ਮੰਮੀ ਦੇ ਪਰੌਂਠੇ ਕੂਲੇ ਕੂਲੇ ਐਨ ਏਦਾਂ ਹੋ ਜਾਂਦੇ ਆ, ਨਰਮ ਨਰਮ ਹੁੰਦੇ ਮੇਰੀ ਮੰਮੀ ਦੇ ਪਰੌਂਠੇ। ਮੇਰੇ ਪਰੌਂਠੇ ਇੱਦਾਂ ਦੇ ਹੀ ਆ ਥੋੜ੍ਹੇ ਜਿਹੇ।
ਪਰ ਮੇਰੇ ਨਿਆਣਿਆਂ ਨੂੰ ਮੇਰੇ ਪਰੌਂਠੇ ਵਧੀਆ ਲੱਗਦੇ ਆ। ਇੱਦਾਂ ਹੀ ਆ ਜੀ, ਆਪਣੀਆਂ ਆਪਣੀਆਂ ਮਾਵਾਂ ਦੇ ਵਧੀਆ ਲੱਗਦੇ ਹੱਥਾਂ ਦੀ ਰੋਟੀ, ਆਪਣੀਆਂ ਆਪਣੀਆਂ ਮੰਮੀਆਂ ਦੇ ਹੱਥਾਂ ਦੀ ਰੋਟੀ ਬਹੁਤ ਵਧੀਆ ਲੱਗਦੀ ਆ। ਮੇਰੇ ਨਿਆਣੇ ਕਹਿੰਦੇ, ਮੰਮਾ, ਮੇਰੇ ਨਿਆਣਿਆਂ ਨੂੰ ਮੇਰੀ ਰੋਟੀ ਵਧੀਆ ਲੱਗਦੀ ਆ ਨਾ। ਤੇ ਇੱਦਾਂ ਹੀ ਆ ਜੀ, ਇਹ ਤਾਂ ਰੀਤੀ ਰਿਵਾਜ ਵਾ। ਬਹੁਤ ਬਹੁਤ ਧੰਨਵਾਦ ਵਾ ਜੀ, ਵੀਡੀਓ ਪੂਰੀ ਦੇਖਣ ਨੂੰ ਬਹੁਤ ਬਹੁਤ ਤੁਹਾਡਾ ਧੰਨਵਾਦ ਵਾ ਜੀ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਅੱਛਾ ਜੀ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਬਾਰ ਬਾਰ ਸਾਡਾ ਇਹੀ ਕਹਿਣਾ ਆ ਜੀ, ਵੱਧ ਤੋਂ ਵੱਧ ਜੀ ਸਾਡੀ ਸਪੋਰਟ ਕਰੋ ਜੀ। ਤੇ ਬਹੁਤ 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 ਧੰਨਵਾਦ ਵਾ ਜੀ। ਆ ਦੇਖੋ ਜੀ, ਮੈਂ ਪਰੌਂਠਾ ਹੁਣ ਫੋਲਡ ਕਰਕੇ ਇੱਦਾਂ ਵੇਲਣ ਲੱਗੀ ਆ। ਤੇ ਤੁਸੀਂ ਬਹੁਤ ਬਹੁਤ ਸਪੋਰਟ ਕਰੋ ਜੀ, ਬਹੁਤ ਬਹੁਤ ਧੰਨਵਾਦ ਵਾ ਜੀ ਤੁਹਾਡਾ।